ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਜੋ ਕਿ ਅੱਤਵਾਦ ਪਾਕਿਸਤਾਨ ਜੋ ਇਹਨਾਂ ਨੇ ਕੀਤਾ ਵਾ, ਜੰਮੂ ਕਸ਼ਮੀਰ ਦੇ ਵਿੱਚ ਨਿਰਦੋਸ਼ ਲੋਕਾਂ ਦੀ ਹੱਤਿਆ ਕੀਤੀ ਗਈ ਆ। ਉਸ ਦੇ ਰੋਸ ਵਜੋਂ ਪੁਤਲਾ ਸਾੜਿਆ। ਮੰਦਰ ਦੇ ਵਿੱਚ ਜਿਹੜੇ ਮ੍ਰਿਤਕ ਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ। ਸੈਂਟਰ ਦੀ ਸਰਕਾਰ ਤੋਂ ਇੱਕੋ ਅਪੀਲ ਵਾ ਕਿ ਜਿਨ੍ਹਾਂ ਨੇ ਇਸ ਹਮਲਾ ਕੀਤਾ ਵਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਆਤੰਕਵਾਦ! ਪਾਕਿਸਤਾਨ! ਪਾਕਿਸਤਾਨ!
ਤੇ ਇਹਨਾਂ ਦੇ ਪਿੱਛੇ ਵੇਖਿਆ ਜਾਵੇ ਕਿਹੜੀਆਂ ਤਾਕਤਾਂ, ਦੇਸ਼ ਵਿਰੋਧੀ ਤਾਕਤਾਂ ਦਾ ਇੱਕ ਸਾਹਮਣੇ ਲਿਆਂਦਾ ਜਾਵੇ, ਉਹਨਾਂ ਬੰਦਿਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਕਿ ਜਿਹੜੇ ਦੇਸ਼ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨਾ।
ਅਸੀਂ ਇਹੀ ਪ੍ਰਧਾਨ ਮੰਤਰੀ ਜੀ ਪਾਸ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਹ ਦਹਿਸ਼ਤਗਰਦੀ ਦਾ ਮਾਹੌਲ ਕ੍ਰੀਏਟ ਕਰਕੇ ਨਜਾਇਜ਼ ਲੋਕਾਂ ਨੂੰ ਮਾਰਿਆ ਹੈ, ਉਹਨਾਂ ਨੂੰ ਉਸੇ ਹੀ ਥਾਂ ਉੱਤੇ ਲਿਜਾ ਕੇ ਉਸੇ ਹੀ ਤਰ੍ਹਾਂ ਗੋਲੀਆਂ ਮਾਰ ਕੇ ਹਲਾਕ ਕੀਤਾ ਜਾਵੇ। ਉਹਨਾਂ ਨੂੰ ਪਤਾ ਲੱਗ ਜੇ ਕਿ ਗਾਂਹ ਜਿਹੜਾ ਵਾ ਕਿਸੇ ਵੀ ਨਾਲ ਅਸੀਂ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਕਰਨੀ।
ਦੋਸਤੋ, ਖਬਰ ਲੈਂਦੇ ਹਾਂ ਤਰਨ ਤਾਰਨ ਤੋਂ, ਜਿੱਥੇ ਕਿ ਭਾਰਤ ਦੇ ਵਿੱਚ ਕਾਫੀ ਜਿਹੜਾ ਰੋਸ ਪਾਇਆ ਜਾ ਰਿਹਾ ਹੈ ਕਿ ਜਿਹੜਾ ਜੰਮੂ ਦੇ ਵਿੱਚ, ਕਸ਼ਮੀਰ ਦੇ ਵਿੱਚ ਯਾਤਰੀਆਂ ਦੇ ਉੱਪਰ ਪਾਕਿਸਤਾਨ ਵੱਲੋਂ ਅੱਤਵਾਦੀਆਂ ਨੇ ਹਮਲਾ ਜਿਹੜਾ ਕੀਤਾ ਹੈ ਤੇ ਜਿਹੜੇ ਨੌਜਵਾਨ ਮਾਰ ਦਿੱਤੇ ਗਏ ਆ, ਉਹਨਾਂ ਦੇ ਘਰ ਵਿੱਚ ਛੱਥਰ ਵਿਛ ਗਿਆ ਹੈ, ਰੋਣਾ ਪਿਆ ਹੈ ਘਰ ਦੇ ਵਿੱਚ। ਤੇ ਜਿੱਥੇ ਕਿ ਅੱਜ ਤਰਨ ਤਾਰਨ ਵਿਖੇ ਹਿੰਦੂ ਭਾਈਚਾਰੇ ਨੇ ਪੁਤਲਾ ਸਾੜ ਕੇ ਪਾਕਿਸਤਾਨ ਨੂੰ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆਏ ਆ। ਇਹ ਵੀ ਕਿਹਾ ਹੈ ਕਿ ਪਾਕਿਸਤਾਨ ਬਾਰ-ਬਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਜਿੱਥੇ ਕਿ ਜਿਹੜਾ ਬੜਾ ਰੋਸ ਪਾਇਆ ਜਾ ਰਿਹਾ, ਭਾਰਤ ਵੱਲੋਂ ਰੋਸ ਪਾਇਆ ਜਾ ਰਿਹਾ ਹੈ ਕਿ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕੀਤਾ, ਜੋ ਯਾਤਰੀ ਘੁੰਮਣ ਵਾਸਤੇ ਗਏ ਹੋਏ ਸੀ, ਉਹਨਾਂ ਦੇ ਉੱਪਰ ਜਿਹੜਾ ਹਮਲਾ ਕੀਤਾ, ਉਹ ਬੜਾ ਨਿੰਦਣਯੋਗ ਹੈ।
ਤਰਨਤਾਰਨ ਸ਼ਹਿਰ ਨੇ, ਸਮੂਹ ਸ਼ਹਿਰ ਨੇ ਇਕਜੁੱਟਤਾ ਕਰਦੇ ਹੋਏ ਤਰਨਤਾਰਨ ਦੇ ਵਿੱਚ ਜੋ ਕਿ ਆਤੰਕਵਾਦ ਪਾਕਿਸਤਾਨ ਜੋ ਇਹਨਾਂ ਨੇ ਕੀਤਾ ਵਾ, ਜੰਮੂ ਕਸ਼ਮੀਰ ਦੇ ਵਿੱਚ ਨਿਰਦੋਸ਼ ਲੋਕਾਂ ਦੀ ਹੱਤਿਆ ਕੀਤੀ ਗਈ ਆ, ਉਸ ਦੇ ਰੋਸ ਵਜੋਂ ਪੁਤਲਾ ਸਾੜਿਆ। ਪਹਿਲੇ ਮੰਦਰ ਦੇ ਵਿੱਚ ਜਿਹੜੇ ਮ੍ਰਿਤਕ ਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ। ਸੈਂਟਰ ਦੀ ਸਰਕਾਰ ਤੋਂ ਇੱਕੋ ਅਪੀਲ ਵਾ ਕਿ ਜਿਨ੍ਹਾਂ ਨੇ ਇਸ ਹਮਲਾ ਕੀਤਾ ਵਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਇਹਨਾਂ ਦੇ ਪਿੱਛੇ ਵੇਖਿਆ ਜਾਵੇ ਕਿਹੜੀਆਂ ਤਾਕਤਾਂ, ਦੇਸ਼ ਵਿਰੋਧੀ ਤਾਕਤਾਂ ਦਾ ਇੱਕ ਸਾਹਮਣੇ ਲਿਆਂਦਾ ਜਾਵੇ, ਉਹਨਾਂ ਬੰਦਿਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਕਿ ਜਿਹੜੇ ਦੇਸ਼ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨਾ ਚਾਹੁੰਦੇ ਆ। ਧੰਨਵਾਦ ਜੀ।
ਅਸੀਂ ਇਹੀ ਪ੍ਰਧਾਨ ਮੰਤਰੀ ਜੀ ਪਾਸ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਇਹ ਦਹਿਸ਼ਤਗਰਦੀ ਦਾ ਮਾਹੌਲ ਕ੍ਰੀਏਟ ਕਰਕੇ ਨਜਾਇਜ਼ ਲੋਕਾਂ ਨੂੰ ਮਾਰਿਆ ਹੈ, ਉਹਨਾਂ ਨੂੰ ਉਸੇ ਹੀ ਥਾਂ ਉੱਤੇ ਲਿਜਾ ਕੇ ਉਸੇ ਹੀ ਤਰ੍ਹਾਂ ਗੋਲੀਆਂ ਮਾਰ ਕੇ ਹਲਾਕ ਕੀਤਾ ਜਾਵੇ। ਉਹਨਾਂ ਨੂੰ ਪਤਾ ਲੱਗ ਜੇ ਕਿ ਗਾਂਹ ਜਿਹੜਾ ਵਾ ਕਿਸੇ ਵੀ ਨਾਲ ਅਸੀਂ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਕਰਨੀ। ਅਸੀਂ ਤੇ ਇਹੀ ਅਮਿਤ ਸ਼ਾਹ ਅੱਗੇ ਔਰ ਮੋਦੀ ਜੀ ਅੱਗੇ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਉਸੇ ਹੀ ਥਾਂ ਦੇ ਉੱਤੇ ਲਿਜਾ ਕੇ ਗੋਲੀਆਂ ਨਾਲ ਭੁੰਨ ਦਿੱਤਾ ਜਾਵੇ।